ਚਲੋ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬਾਬਾ ਭਾਈ ਸੁਖਰਾਮ ਦੀ ਜਗ੍ਹਾ ਦੇ ਵਿੱਚ ਬੈਠੇ ਆ, ਜਿੱਥੇ ਉਹਦੀ ਫੁੱਲਵਾੜੀ ਲਾਈ ਆ, ਬੜੇ ਬੂਟੇ, ਬੜਾ ਕੁਛ, ਤੇ ਉੱਥੇ ਅਸੀਂ ਬਹਿ ਕੇ ਕਵਿਤਾ ਪੇਸ਼ ਕਰਦੇ ਆਂ ਵੀ ਪੱਲੇ ਦੀ ਰਸਮ ਕਿਉਂ ਮਾੜੀ ਐ। ਇੱਥੇ ਬੇਨਤੀ ਭਜਨ ਸਿੰਘ ਦੋਧੀਏ ਕੋਲੋਂ ਸੁਣੋ। ਲਓ ਜੀ, ਸੱਜਣ ਸੱਚ ਸੀ ਇੱਕ, ਗੁਰੂ ਅਮਰਦਾਸ ਦੇ ਸੇਵਾ ਕਰਦਾ ਹੁੰਦਾ ਸੀ। ਅੱਛਾ। ਜਦੋਂ ਸੇਵਾ ਕਰਦਾ ਹੁੰਦਾ ਸੀ ਨਾ, ਤੇ ਹਰੀਪੁਰ ਦਾ ਰਾਜਾ, ਅੱਛਾ। ਉਹ ਉਹਨੂੰ ਕਹਿੰਦਾ ਵੀ ਸੱਜਣ ਸੱਚ, ਉਹ ਠੱਗ ਨਹੀਂ ਸੀ, ਉਹ ਹੋਰ ਸੀ, ਉਹ ਲੱਕੜਾਂ ਲਈ ਸੱਚ ਹੀ ਬੋਲਦਾ ਸੀ ਉਹ।
ਠੀਕ ਆ, ਠੀਕ ਆ।
ਲੱਕੜਾਂ ਦੀ ਡਿਊਟੀ ਕਰਦਾ ਸੀ।
ਠੀਕ ਆ।
ਉਹ ਕਹਿੰਦਾ ਮੇਰੇ ਔਲਾਦ ਹੈ ਨਹੀਂ ਤੇ ਤੂੰ ਗੁਰੂ ਅਮਰਦਾਸ ਨੂੰ ਕਹਿ ਵੀ ਚਰਨੀਂ ਲੱਗਣਾ ਮੈਂ।
ਠੀਕ ਆ।
ਉਹ ਕਹਿੰਦਾ ਵੀ ਚੰਗਾ। ਹਾਂ। ਉਹਨੇ ਜਾ ਕੇ ਬੇਨਤੀ ਕਰੀ, ਕਹਿੰਦਾ ਜੀ ਰਾਜਾ, ਹਰੀਪੁਰ ਦਾ ਰਾਜਾ ਨਾ ਜਿਹੜਾ, ਹਾਂ, ਵੀ ਉਹਦੇ ਸੱਤ ਰਾਣੀਆਂ ਤੇ ਉਹਦੇ ਔਲਾਦ ਹੈ ਨਹੀਂ, ਤੁਹਾਡੇ ਚਰਨੀਂ ਲੱਗਣ ਨੂੰ ਕਹਿੰਦਾ। ਅੱਛਾ। ਉਹ ਕਹਿੰਦਾ ਲੱਗ ਜਾਣ ਭਾਈ, ਸ਼ਰਤਾਂ ਤਿੰਨ ਆ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਤਿੰਨ ਸ਼ਰਤਾਂ ਮਨਜ਼ੂਰ ਕਰੋ। ਇੱਕ ਤਾਂ ਗਹਿਣਾ ਨਹੀਂ ਪਾਉਣਾ, ਹਾਂ। ਰਾਂਗਵਾਂ ਲੀੜਾ ਨਹੀਂ ਪਾਉਣਾ, ਤੀਜਾ ਪੱਲਾ ਨਹੀਂ ਕਰਨਾ।
ਠੀਕ ਆ।
ਇਹ ਜੀ ਇਹ ਉਹਨੂੰ ਪੁੱਛ ਲਾ। ਹਾਂ। ਉਹਨੇ ਜਾ ਕੇ ਕਿਹਾ, ਹੁਣ ਔਲਾਦ ਤੋਂ ਕੀ ਚੰਗਾ ਹੁੰਦਾ?
ਹਾਂ, ਹਾਂ, ਹਾਂ।
ਉਹ ਕਹਿੰਦਾ ਜੀ ਐਵੇਂ ਕਰ ਲਾਂਗੇ ਅਸੀਂ, ਨਹੀਂ ਕੱਢਦੇ ਪੱਲਾ। ਹਾਂ। ਉਹ ਕਹਿੰਦਾ ਵੀ ਠੀਕ ਆ। ਉਹਨੇ ਕਿਹਾ, ਲੈ ਕੇ ਤੁਰ ਪਿਆ। ਹਾਂ। ਕਹਿੰਦਾ ਖੜ੍ਹ ਜਾ, ਮੈਂ ਹੁਣ ਆਗਿਆ ਲੈ ਆਵਾਂ ਗੁਰੂ ਜੀ ਤੋਂ। 80 ਸਾਲ ਦੀ ਉਮਰ ਸੀ ਗੁਰੂ ਅਮਰਦਾਸ ਦੀ ਸੰਗਤ ਤੇ। ਹਾਂ। ਐਂ ਕਿੱਲੀ ਨੂੰ ਹੱਥ ਪਾ ਕੇ ਖੜ੍ਹਦੇ ਗੋਇੰਦਵਾਲ ਸਾਹਿਬ, ਐਂ ਕਰੀ ਜਾਂਦੇ ਸੀ, ਐਂ।
ਠੀਕ ਆ, ਠੀਕ ਆ।
ਹਾਂ, ਉਹ ਉਮਰ ਵੱਡੀ ਸੀ ਨਾ, ਐਂ ਦੀਦਾਰ ਦੇ ਸੰਗਤਾਂ ਨੂੰ, ਤੇ ਸੰਗਤਾਂ ਲੰਘੀ ਜਾਂਦੀਆਂ ਸੀ।
ਅੱਛਾ।
ਤਾਂ ਜਦੋਂ ਉਹਨੂੰ ਕਿਹਾ ਜਾ ਕੇ, ਕਹਿੰਦਾ ਭਾਈ ਆ ਜਾਣ। ਉਹਨਾਂ ਨੇ ਚਿੱਟੀਆਂ ਵਰਦੀਆਂ ਪਾ ਲਈਆਂ ਤੇ ਸਾਰਾ ਟੂਮਾ ਟਾਮਾ ਕੁਛ ਨਹੀਂ ਪਾਇਆ, ਲੰਘੀ ਜਾਂਦੇ ਆ। ਅੱਛਾ। ਜਦੋਂ ਲੰਘੀ ਜਾਂਦੀਆਂ ਨਾ, ਛੇ ਰਾਣੀਆਂ ਤਾਂ ਲੰਘੀਆਂ ਸੰਗ ਤੇ। ਜਦੋਂ ਸੱਤਵੀਂ ਰਾਣੀ ਸਾਰਿਆਂ ਤੋਂ ਛੋਟੀ ਸੀ ਨਾ, ਉਹਨੇ ਪੱਲਾ ਕਰ ਲਿਆ ਗੁਰੂ ਜੀ ਤੋਂ ਐਂ। ਹਾਂ। ਜਦੋਂ ਪੱਲਾ ਕਰ ਲਿਆ ਤਾਂ ਗੁਰੂ ਜੀ ਕੀ ਕਹਿੰਦੇ, ਬੋਲਦੇ ਆ ਕਿ ਕਹਿੰਦੇ ਰਾਣੀ ਨੂੰ ਨਾ, ਇਹ ਕਮਲੀ ਨੂੰ ਸਾਡਾ ਦੀਦਾਰ ਚੰਗਾ ਨਹੀਂ ਲੱਗਿਆ, ਕਮਲੀ ਨੂੰ। ਅੱਛਾ। ਉਹ ਕਮਲੀ ਹੋ ਗਈ। ਅੱਛਾ। ਕਹਿਣ ਦੀ ਦੇਰ ਸੀ। ਪਿਆਰੀ ਸਾਧ ਸੰਗਤ ਜੀ, ਸਭ ਕੁਝ ਤੇੜੋਂ ਸਿਰੋਂ ਲਾਹ ਕੇ ਮਾਰਿਆ। ਅੱਛਾ। ਨਗਨ ਹੋ ਗਈ। ਹਾਂ। ਨਗਨ ਹੋ ਗਈ ਤੇ ਰਾਜਾ ਤਾਂ ਉਹਨੂੰ ਉੱਥੇ ਹੀ ਛੱਡ ਗਿਆ, ਵੀ ਉਹ ਨਗਨ ਉਹਦੇ ਕੰਮ ਦੀ ਨਹੀਂ ਸੀ। ਹਾਂ। ਸੰਗਤ ਰੋਹੀਆਂ ਚੜ੍ਹ ਗਈ, ਰੋਹੀਆਂ ਚੜ੍ਹ ਗਈ। ਅੱਛਾ। ਨਾ ਤਾਂ ਨਹਾਉਣਾ ਨਾ ਧੋਣਾ, ਐਡੇ ਐਡੇ ਨਹੁੰ ਵੱਧ ਗਏ ਤੇ ਚੜੇਲ ਬਣ ਗਈ। ਅੱਛਾ। ਜਦੋਂ ਚੜੇਲ ਬਣ ਗਈ ਤਾਂ ਫਿਰ ਉਹ ਜਿਹੜਾ ਸੱਜਣ ਸੱਚ ਸੀ, ਉਹ ਲੱਕੜ ਲੈਣ ਗਿਆ। ਹਾਂ। ਉਹਦੇ ਮਗਰ ਪੈ ਨਿਕਲੀ। ਅੱਛਾ। ਉਹਦੇ ਮਗਰ ਪੈ ਨਿਕਲੀ ਤੇ ਉਹਨੇ ਪਾਈ ਲੱਕੜਾਂ ਸੱਟ ਕੇ ਤੇ ਲੱਕੜ ਸਿੱਟੀ ਤੇ ਫੇਰ ਨਿਕਲਿਆ। ਅੱਛਾ। ਤੇ ਘਰੂਟ ਘਾਟ ਵੀ ਉਹਦੇ ਮਾਰੇ। ਅੱਛਾ। ਤਾਂ ਜਦੋਂ ਸੱਜਣ ਸੱਚ ਆ ਕੇ ਬੇਨਤੀ ਕਰੀ, ਕਹਿੰਦਾ ਮਹਾਰਾਜ, ਹਾਂ, ਕਹਿੰਦਾ ਜਿਹੜੀ ਉਹ ਰਾਣੀ ਆ, ਚੜੇਲ ਬਣੀ ਫਿਰਦੀ ਆ, ਮੇਰੇ ਮਗਰ ਪੈ ਗਈ ਆ, ਦੇਖੋ ਮੇਰਾ ਕੀ ਹਾਲਤ ਕੀਤਾ। ਹਾਂ। ਉਹ ਕਹਿੰਦਾ ਭਾਈ ਅੱਛਾ, ਕਹਿੰਦਾ ਚੰਗਾ ਫਿਰ ਸਵੇਰੇ ਸਾਨੂੰ ਦੱਸ ਕੇ ਜਾਈਂ ਜੋ ਤੂੰ ਲੱਕੜਾਂ ਲੈਣ ਗਿਆ। ਹਾਂ। ਉਹ ਕਹਿੰਦਾ ਵੀ ਠੀਕ ਆ।
ਉਹਨੇ ਜਾਣ ਲੱਗੇ ਨੇ ਕਹਿੰਦਾ ਜੀ ਮੈਂ ਚੱਲਿਆ। ਕਹਿੰਦਾ ਮਹਾਰਾਜ ਮੈਂ ਰਾਹ ਬਦਲੀ ਕਰ ਦਿਆਂ? ਉਹ ਕਹਿੰਦਾ ਨਹੀਂ ਭਾਈ, ਰਾਹ ਉਸੇ ਜਾਈਂ। ਅੱਛਾ। ਉਹਨੇ ਕੀ ਕੀਤਾ ਨਾ, ਲਾਹ ਕੇ ਆਪਦੀ ਖੜਾਮ ਗੁਰੂ ਅਮਰਦਾਸ ਨੇ ਦੇ ਤੀ ਸੱਜਣ ਸੱਚ ਨੂੰ। ਅੱਛਾ। ਕਹਿੰਦਾ ਜਦ ਤੇਰੇ ਨੇੜੇ ਆਈ ਤੇ ਸਿਰ 'ਚ ਮਾਰੀਂ। ਅੱਛਾ। ਵੀ ਉਦੋਂ ਹੀ ਉਹਦਾ ਕਮਲ ਲਹਿ ਜੂ। ਤਾਂ ਉਹ ਭਾਈ ਲੈ ਕੇ ਖੜਾਮ ਤੇ ਤੁਰ ਪਿਆ। ਉਹਦੇ ਕੋਲੇ ਕੁਛ ਨਹੀਂ, ਇੱਕ ਨਾ ਧੋਤੀ ਸੀਗੀ, ਜਿਹਦੇ ਨਾਲ ਈਨੂੰ ਮਾਰਦਾ ਸੀ, ਹੋਰ ਉਹਦੇ ਕੋਲੇ ਲੀੜਾ ਕੋਈ ਨਾ। ਅੱਛਾ। ਤੇ ਗਾਂਹ ਜਦੋਂ ਗਿਆ ਤੇ ਜਿਹੜੀ ਉਹ ਰਾਣੀ ਸੀ, ਆ ਕੇ ਗਲ ਨੂੰ ਪਈ ਸੱਜਣ ਸੱਚ ਦੇ। ਅੱਛਾ। ਤੇ ਉਹਨੇ ਸਿੱਟ ਕੇ ਲੱਕੜਾਂ ਤੇ ਉਹ ਜਿਹੜੀ ਸੀਗੀ ਖੜਾਮ, ਉਹ ਸਿਰ 'ਚ ਮਾਰੀ। ਜਦੋਂ ਸਿਰ 'ਚ ਮਾਰੀ, ਝੱਗੇ ਵਾਂਗੂ ਲਹਿ ਗਿਆ ਕਮਲ। ਉਹ ਕਹਿੰਦੀ, ਬਾਈ ਜੀ, ਮੈਂ ਹੁਣ ਕੀ ਕਰਾਂ ਬਈ, ਮੈਂ ਤਾਂ ਹੁਣ ਬੇਪਰਦਾ, ਮੈਂ ਹੁਣ ਕਿਵੇਂ ਜਾਵਾਂ? ਉਹ ਕਹਿੰਦਾ, ਭਾਈ ਕੋਲੇ ਤਾਂ ਮੇਰੇ ਵੀ ਕੁਛ ਨਹੀਂ, ਵੀ ਆਹ ਧੋਤੀ ਆ ਮੇਰੀ, ਲੱਕੜਾਂ ਈਨੂੰ ਮਾਰਦਾ ਹੁੰਦਾ, ਮੈਂ ਨਹੀਂ ਮਾਰਦਾ ਤੇ ਤੂੰ ਇਹ ਲੈ ਲਾ। ਉਹ ਕਹਿੰਦੀ, ਭਾਈ ਇਹੀ ਦੇ ਦੇ। ਉਹਨੇ ਲੈ ਕੇ ਲੱਕੜਾਂ ਦਾ ਜਿਹੜੀ ਘੋਨੇ ਸਿਰ ਚੱਕੀਆਂ ਤੇ ਉਹਦੀ ਬੁੱਕਲ ਮਾਰ ਕੇ ਸੱਜਣ ਸੱਚ ਦੇ ਨਾਲ ਤੁਰੀ ਆਉਂਦੀ ਆ ਰਾਣੀ। ਅੱਛਾ। ਜਦ ਤੁਰੀ ਆਉਂਦੀ ਆ ਤਾਂ ਸੰਗਤ ਨੇ ਕਿਹਾ, ਮਹਾਰਾਜ, ਉਹ ਕਮਲੀ ਉਹ ਹੁੰਦੀ ਆ ਜਿਹੜੀ। ਉਹ ਕਹਿੰਦੇ, ਕੋਈ ਨਹੀਂ ਭਾਈ, ਆ ਜਾਣ ਦਿਓ। ਹਾਂ। ਜਦੋਂ ਆ ਗਈ ਤਾਂ ਬਹਿ ਗਏ। ਸੱਜਣ ਸਾਹਿਬ ਬੇਨਤੀ ਕਰੀ ਦੋ ਜਹਾਨ ਦੇ ਵਾਲੀ ਗੁਰੂ ਅਮਰਦਾਸ ਨੇ। ਹਾਂ। ਕਹਿੰਦਾ, ਭਾਈ ਇਉਂ ਕਰੋ, ਸੱਜਣ ਸੱਚ ਨਾਲ ਦੇ ਆਨੰਦ ਕਰ ਦਿਓ।
ਬੱਲੇ।
ਰਾਣੀ ਦੇ। ਅੱਛਾ। ਉਹਨਾਂ ਨੇ ਜਾ ਕੇ ਆਨੰਦ ਕਰਤੇ। ਹਾਂ। ਕਹਿੰਦੇ, ਸੱਜਣ ਸੱਚ, ਤੇਰੀ ਹੁਣ ਸੇਵਾ ਪੂਰੀ ਹੋ ਗਈ, ਤੂੰ ਲੱਕੜਾਂ ਨਹੀਂ ਢੋਣੀਆਂ, ਆਹ ਮੰਜੀ ਸਾਥੋਂ ਲੈ ਜਾ, ਆਪਦੇ ਪਿੰਡ ਜਾਪ ਕਰ। ਤੇ ਦੂਜੀ ਖੜਾਮ ਵੀ ਉਹਨੂੰ ਦੇ ਤੀ। ਆਹ ਫਿਰੋਜ਼ਪੁਰ ਕੋਲੇ ਪਿੰਡ ਆ, ਉਹਦੇ ਕੋਲ ਹੁਣ ਵੀ ਪਈ ਆ। ਕੋਈ ਕਮਲ ਲੈ ਜਾ ਵੜੇ ਤੇ ਗ੍ਰੰਥੀ ਰੱਖੀ ਬੈਠਾ ਤੇ ਉਹ ਲਾਹੁੰਦਾ ਹੁਣ ਤੱਕ ਉਹਦਾ ਕਮਲ ਲਹਿ ਜਾਂਦਾ, ਕੋਈ ਬਿਮਾਰੀ ਵੀ ਨਹੀਂ ਰਹਿੰਦੀ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਹੈਗਾ ਵੀ ਉੱਥੇ ਫਿਰੋਜ਼ਪੁਰ ਦੇ ਵਿੱਚ ਪਈ ਆ ਇੱਕ, ਹੈਗਾ ਪਿੰਡ ਕਰੀ ਕਿਹੜਾ ਵਾ?
ਆਹੋ, ਹਾਂ, ਉੱਥੇ ਆ। ਪਈ ਆ।